ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ, ਤੇ ਅੱਜ ਅਸੀਂ ਚੱਲੇ ਹਾਂ ਜੀ ਆਪਣੀ ਨਿਊ ਗੱਡੀ ਦੇ ਵਿੱਚ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਵੈਸੇ ਨੇ ਗੁਰਦੁਆਰੇ ਮੱਥਾ ਟੇਕਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਕਰਦੇ ਸਾਡਾ ਨੈਕਸਟ ਵਲੌਗ। ਅੱਜ ਅਸੀਂ ਜਾਵਾਂਗੇ ਸਾਡੀ ਗੱਡੀ ਚ ਲੌਂਗ ਡਰਾਈਵ ਤੇ। ਲੌਂਗ ਡਰਾਈਵ ਤੇ ਨਹੀਂ ਜਾਣਾ, ਲੌਂਗ ਡਰਾਈਵ ਤੇ ਨਹੀਂ, ਮਤਲਬ ਕੋਈ ਕਿਤੇ ਜਾਣਾ ਅਸੀਂ ਨੇ।
ਚੱਕਣ ਦਾ ਨਹੀਂ ਪਤਾ ਹੋਊਗਾ। ਇੱਥੋਂ ਐ ਇਕੱਠੀ ਕਰਤੀ ਕਵਰ ਥੱਲੇ ਦਾ ਸਿੱਟੀ
ਮੱਥਾ ਟੇਕਣ ਜਾ ਰਹੇ ਹਾਂ ਅਸੀਂ
ਹਾਂ, ਮੱਥਨ ਟੇਕਣ
ਇਕੱਠਾ ਕਰਕੇ ਦੂਈ ਗੱਡੀ ਤੇ।
ਵੈਸੇ ਨੇ।
ਬੈਠੀ ਆਨੇ। ਅੱਛਾ ਜੀ, ਮੰਮਾ ਨੇ ਮੈਨੂੰ
ਇਹਨੂੰ ਡੱਗੀ ਜੇ ਰੱਖ ਲਿਆ ਕਰੋ ਪਿੱਛੇ ਕਵਰ ਨੂੰ ਇਕੱਠਾ ਕਰਕੇ।
ਆ ਦੇਖੀ, ਡੱਗੀ ਜਾਏ ਵੀ ਫਿਰ ਉਹ ਜ਼ਿਆਦਾ ਇਕੱਠਾ ਜਿਹਾ ਕਰਨਾ ਪੈਂਦਾ ਫਿਰ ਫਿਰ ਕਈ ਵਾਰੀ ਬਹਿ ਨਹੀਂ।
ਮੰਮਾ ਜੀ, ਮੰਮਾ ਜੀ, ਮੰਮਾ ਜੀ,
ਡੱਗੀ ਆ ਪਤਾ ਕੀ ਆ, ਇਹਨੂੰ ਇੱਥੋਂ ਐ ਗੋਲ ਕਰਕੇ ਫੇਰ ਤਾਂ ਚੱਕਣੀ ਪੈਂਦੀ।
ਮੰਮਾ ਜੀ, ਮੰਮਾ ਜੀ, ਹੈਪੀ ਮੰਮਾ ਨੇ ਮੈਨੂੰ ਸੌ ਰੁਪਇਆ ਦਿੱਤਾ ਕਿ ਤੂੰ ਕੋ ਉੱਥੋਂ ਦੀ ਪਤਾ ਇੱਕ ਬਾਬੇ ਦੀ ਫੋਟੋ ਲੈਣੀ।
ਠੀਕ ਆ।
ਮੈਂ ਫਿਰ ਆਪਣੇ ਕਮਰੇ 'ਚ ਰੱਖੂੰਗਾ, ਸਾਡੇ ਕਮਰੇ 'ਚ। ਇੱਕ ਮੈਂ ਡੈਡੀ ਲਈ ਲੈ ਲੂੰਗਾ, ਡੈਡੀ ਨੂੰ ਡਰ ਲੱਗਦਾ।
ਓਕੇ। ਤੂੰ ਆਪਦਾ ਇੱਕ ਸੂਟ ਲਿਫਾਫੇ 'ਚ ਪਾ ਲਾ ਬਾਬਾ। ਤੇ ਮਾਤਾ, ਦੋਨੋਂ ਬੱਚੇ, ਵਿੱਕੀ, ਡੈਡੀ।
ਉਹ ਡੈਡੀ, ਉਹ ਸੀ ਓਏ
ਆਓ ਜੀ, ਕੀ ਕਰਨਾ?
ਇੱਧਰ।
ਗੱਡੀ ਬਾਹਰ ਕੱਢ ਲੈ ਪੁੱਤ।
ਪਹਿਲਾਂ ਡੈਡੀ ਨੂੰ ਬਾਹਰ ਕੱਢ ਲੈਣ ਦੇ ਪੁੱਤ।
ਉਰਾਂ
ਦੇਖਣਾ ਚਾਹੁੰਦੇ
ਪੁੱਤ, ਸਾਈਡ ਤੋਂ ਪੁੱਤ, ਝੌੜ ਨਹੀਂ ਕਰਦੇ।
ਅੱਜ ਦੇਣੀ ਆ ਡੈਡੀ ਨੂੰ ਝੂਟੀ। ਮੈਂ ਤਾਂ ਕਹਿੰਦੀ ਆ ਡੈਡੀ ਨੂੰ ਇਹ ਚਲਾਉਣ ਦੋ।
ਐ ਬਈ ਹੈ
ਮੈਂ ਅੱਜ ਤੁਸੀਂ ਇਹ ਚਲਾ ਲਓ।
ਨਾ ਨਾ ਪੁੱਤ ਨਹੀਂ ਵੀ ਲੋਟਾਂ ਦਾ ਕੰਮ ਉਹਦਾ। ਉਹਦਾ ਜੋਨੇ ਦਾ ਕਹਿਣਾ, ਕਹਿੰਦਾ ਦੂਰ ਵੀ ਬਹੁਤ ਦੇਖਣੀ ਔਖੀ ਹੈ, ਕਹਿੰਦਾ ਦੀਦਾ ਨਹੀਂ ਹੈਗਾ।
ਹੋਰ ਡਰ ਲੱਗਦਾ।
ਹੌਲੀ ਹੌਲੀ ਸੁਭਾਅ ਪਊਗਾ ਇਹਨਾਂ ਦੇ।
ਹਾਂ ਜੀ।
ਕਿਉਂ ਕਿੱਡੀ ਦੂਰ ਬੈਠਾ ਲਾਲਾ, ਇੱਥੋਂ ਲੈ ਕੇ ਘੱਟੋ ਘੱਟ ਅੱਠ ਦਸ ਫੁੱਟ ਤੇ ਆ ਗਾਹਾਂ
ਹੁਣ ਤਾਂ ਮੈਨੂੰ ਆ ਵੀ ਨਹੀਂ
ਹਾਂ ਜੀ।
ਜਗ੍ਹਾ ਧਰਤੀ ਦੀ ਆ।
ਹੋਰ ਹੋਰ ਇਹ ਤਾਂ ਹੈਗਾ।
ਹੁਣ ਮੂਰੇ ਨਹੀਂ ਦੀਦਾ ਵੀ ਐ ਥੱਲੇ ਬੰਦਾ ਬੰਦਾ ਬੈਠਾ ਹੈ ਕੋਈ ਉਹ ਐ ਉੱਚੀਆਂ
ਹੋਰ ਹੋਰ।
ਡੈਡੀ, ਡੈਡੀ,
ਕਰਕੇ ਇੰਜਣ ਉੱਚੇ ਕਰਕੇ ਨਾ।
ਹੂੰ, ਇੱਧਰ ਹੋ ਜਾ ਬੱਚੇ।
ਲਓ ਡੈਡੀ, ਤੁਸੀਂ ਹੁਣ ਬਰੀਜਾ ਰੱਖ ਲਓ।
ਨੀਜਾ, ਇੱਧਰ ਹੋਵੋ।
ਹਾਂ, ਬਰੀਜਾ ਕੋਈ ਬਰੀਜਾ, ਆਪਾਂ ਮਰੂਤੀ, ਆਪਾਂ ਤਾਂ ਮਰੂਤੀ ਰੱਖਾਂਗੇ, ਮਰੂਤੀ ਮਰੂਤੀ ਆਪਣੀ ਤਾਂ।
ਸਕਾਰਪੀਓ ਸਾਡੀ, ਬਰੀਜਾ ਡੈਡੀ ਦਾ ਦੀ, ਮਰੂਤੀ ਸਾਹਿਬ ਦੀ। ਡੈਡੀ ਕੰਮ ਕਰਿਓ ਜਦੋਂ ਪਾ
ਨਾ ਬਾਈ, ਮਰੂਤੀ ਤਾਂ ਮੇਰੀ ਆ।
ਹਾਂ, ਮਰੂਤੀ ਦਾ ਸੰਦੀਪ ਦੀ ਹੈ।
ਡੈਡੀ, ਜਦੋਂ ਆਪਾਂ
ਹਾਂ,
ਤੁਸੀਂ ਤਾਂ ਆਪਦੀ ਬਰੀਜਾ ਲੈ ਲਓ।
ਜਦੋਂ ਆਪਾਂ ਸਕਾਰਪੀਓ, ਮਰੂਤੀ ਦਾ ਸਾਡੇ ਤਿੰਨਾਂ ਦੇ ਆ, ਇੱਕ ਸੀ ਮੇਰੀ,
ਗੱਲ ਵਧੀਆ। ਹਾਂ ਹਾਂ
ਸਕਾਰਪੀਓ ਤੋਂ ਬਾਅਦ
ਇਹਦੀ, ਇਹਦੀ। ਮੈਂ ਤੇ ਵਿੱਕੀ ਡੈਡੀ ਤੇ
ਹਾਂ, ਖੜ ਜਾ ਪੁੱਤ।
ਜਦੋਂ ਸਕਾਰਪੀਓ ਤੋਂ
ਬਾਪੂ ਜੀ ਦਾ। ਬਾਅਦ ਆਪਾਂ ਨਵੀਂ ਗੱਡੀ ਲਵਾਂਗੇ, ਫੋਰਚੂਨਰ ਸੱਦੀ
ਅੱਛਾ।
ਆ ਆ ਆ ਲੈ ਦੇਖ ਲਓ, ਹੁਣੀ ਫੋਰਚੂਨਰ ਤੇ ਲੱਗ ਰਹੇ ਨੇ ਜਵਾਕ ਲੱਡੀਆਂ ਦਰਾਉਣ।
ਹੋਊਗੀ। ਆ ਸਕਾਰਪੀਓ
ਫੋਰਚੂਨਰ ਕਹਿੰਦਾ ਡੈਡੀ ਸੋਡੀ।
ਔਰ
ਨਹੀਂ, ਜਦੋਂ ਆਪਾਂ ਸਕਾਰਪੀਓ ਲਵਾਂਗੇ, ਸਕਾਰਪੀਓ ਲੈ ਲਈ ਹੁਣ ਆਪਾਂ।
ਹਾਂ,
ਜਦੋਂ ਆਪਾਂ ਦੁਬਾਰਾ ਫੋਰਚੂਨਰ ਲਵਾਂਗੇ।
ਬੁਲਾ ਮੈਡਮ ਨੂੰ, ਬੁਲਾ ਬਈ ਕਦੇ।
ਚਲੋ ਚਲੋ ਮੈਡਮ ਜੀ, ਆ ਜਾਓ ਪਲੀਜ਼।
ਆਇਓ ਸਾਹਿਬ, ਉਰਾਂ ਦੇ ਆਇਓ ਪੁੱਤ, ਉਰਾਂ ਦੀ ਉਰਾਂ ਦੀ ਆਇਓ ਜੀਜੂ, ਉਰਾਂ ਦੀ ਆਇਓ।
ਦੇ ਉਸ ਤੋਂ
ਹੌਲੀ ਕਿਵੇਂ ਨਹੀਂ।
ਉਧਰ ਦੀ ਉਧਰ ਦੀ।
ਕੋਈ ਨਹੀਂ ਜਾਂਦਾ।
ਪਿੱਛੇ ਤਾਂ ਇਹ ਜਾਣਗੇ, ਪਿੱਛੇ ਤਾਂ ਜਵਾਕ ਜਾਣਗੇ, ਕਹਿੰਦੀ ਪਿੱਛੇ।
ਸੀਟ ਉਹ ਕਰਦਾ ਮੈਂ ਆਪੇ ਸੀਟ ਤਾਂ ਉਹ ਕਰਦਾ ਮੈਂ। ਮੈਂ ਫਿਰ ਤੈਨੂੰ ਜੇ ਹੁਣ ਮੈਂ ਹੁਣ ਕਹਿ ਵੀ ਪਰਾਂ ਹੋਏ ਮੈਂ ਸੀਟ।
ਮੈਂ ਕਹਾਂ ਕਰਦੇ ਸੀ। ਪਿਆਰ ਨਾਲ ਦੇਖ ਲਾ ਮਾੜਾ ਜਿਹਾ ਕਦੋਂ ਕਰ।
ਹੋਰ ਲੜਾਈ ਤਾਂ ਪਹਿਲਾਂ ਹੀ ਸਾਡੇ।
ਹੋਰ ਯਾਰ।
ਹਾਂਜੀ ਹਾਂ।
ਹਾਏ ਦਾਦੀ, ਏਸੀ ਤੇ ਲਾ ਲੈਣੀ, ਚਲੋ ਤਿੰਨ ਤੇ ਕਰ ਦੋ ਉਹਨੂੰ।
ਚਲੋ।
ਦਾਦੀ।
ਪਾਣੀ, ਪਾਣੀ ਦੀ ਬੋਤਲ ਰੱਖ ਲਈ, ਲਿਆਈ ਮੈਂ।
ਮਮਾ, ਮਮਾ ਤੇ ਏਸੀ ਤੇ ਲਾ ਦਾਦੀ, ਦਾਦੀ ਤਿੰਨ ਤੇ ਕਰੀ, ਉਹ ਘੁਮਾ
ਨਾ ਨਿੰਬੂ ਵਾਲਾ ਪਾਣੀ ਪਰਮੀ ਤੋਂ ਨਹੀਂ ਆਉਣਗੇ, ਸਪਰੇਅ ਕਰ ਦੇਣਗੇ ਤਾਂ।
ਅੱਛਾ ਅੱਛਾ,
ਦੇ।
ਉਹ ਕਹਿੰਦੀ ਕਹਿੰਦਾ ਮੈਂ ਆਉਣਾ ਕਹਿੰਦਾ।
ਉਹ ਨੀਚੇ ਲਾ, ਤਿੰਨ ਤੇ ਕਰ ਦੇ ਉਹਨੂੰ, ਘੁਮਾ ਦੇ।
ਠੀਕ ਆ। ਮੈਂ ਕਿਤੇ ਵਿੱਚ ਰੱਖਣੀ ਆ।
ਮੈਂ ਤੂੰ ਘੁਮਾ।
ਖੰਡ ਪਈ ਆ ਪੀਸੀ।
ਹੱਥ ਕਰੋ, ਹੱਥ ਕਰ, ਹੱਥ ਕਰ, ਹੱਥ ਕਰ, ਹੱਥ ਕਰ, ਤਿੰਨ ਤੇ ਕਰ ਦੋ।
ਆਹੋ, ਅੰਦਰੋਂ ਲਾ ਲਈ।
ਡੱਬਾ।
ਉਹ ਹਮਾਰੀ ਗਾੜੀ ਕਸ।
ਹੁਣ ਡੈਡੀ ਗੱਡੀ ਸਾਫ਼ ਕਰਨ ਲੱਗ ਗਏ। ਪਹਿਲਾਂ ਵੀ ਕੱਪੜਾ ਮਾਰਿਆ ਸੀ, ਕਾਲੇ ਰੰਗ ਕਰਕੇ ਹੈ ਨਾ ਥੋੜ੍ਹਾ ਜਿਹਾ ਰੇਤਾ ਪੈ ਜਾਂਦਾ, ਉਹਦੀ ਗਰਦ ਜੀ ਨਾਲ ਖਰਾਬ ਜੀ ਹੋ ਜਾਂਦੀ ਆ। ਅਤੇ ਡੈਡੀ ਕਹਿੰਦੇ ਸਮਾਰ ਕੇ ਚੰਗੀ ਤਰ੍ਹਾਂ ਕੱਪੜਾ ਫੇਰ ਦਿੰਦਾ, ਉੱਚੀ ਕਰਕੇ ਹੱਥ ਨਹੀਂ ਜਾਂਦਾ ਹੈਗਾ। ਹੁਣ ਡੈਡੀ ਕੁਰਸੀ ਲਾ ਕੇ ਸਾਫ਼ ਕਰ ਰਹੇ ਨੇ, ਕਹਿੰਦੇ ਚੰਗੀ ਤਰ੍ਹਾਂ ਸਾਫ਼ ਕਰ ਦਈਏ ਵੀ ਕੋਈ ਦੇਖਣ ਲੱਗ ਜਾਂਦਾ ਬਾਹਰ ਹੈ ਨਾ, ਫਿਰ ਗਰਦੇ ਗੱਪੇ ਜਿਹੇ ਆਈ ਸੋਹਣੀ ਨਹੀਂ ਲੱਗਦੀ ਹੈਗੀ। ਤਾਂ ਕਰਕੇ ਹੁਣ ਮੈਂ ਹੱਸਦੀ ਦੀ ਮਾਂ ਛੋਟੀ ਜਿਹੀ ਪੌੜੀ ਕਰਾ ਲੈਂਦੇ ਹਾਂ ਵੀ ਉਹਦੇ 'ਤੇ ਚੜ੍ਹ ਕੇ ਸਾਫ਼ ਹੋ ਜਾਇਆ ਕਰੂਗੀ। ਚਲੋ ਜੀ, ਸਫਾਈ ਵੀ ਜ਼ਰੂਰੀ ਆ ਹੈ ਨਾ। ਵਿੱਕੀ ਅੰਦਰੋਂ ਸਾਫ਼ ਕਰ ਰਿਹਾ, ਡੈਡੀ ਬਾਹਰੋਂ, ਆਪਾਂ ਵਿੱਚ ਬੈਠ ਗਏ। ਅਸੀਂ ਨੇ ਕਿਹਾ ਵੀ ਚਲੋ ਅੱਜ ਵਿਹਲੇ ਆ ਹੈ ਨਾ, ਵੀ ਮੱਥਾ ਟੇਕ ਆਉਂਦੇ ਹਾਂ ਆਪਾਂ ਦਿੜਬੇ। ਆਪਾਂ ਵਗ ਜਾਂਦੇ ਹੁੰਦੇ ਹਾਂ ਮੱਥਾ ਟੇਕਣ, ਵੈਸੇ ਤਾਂ ਦਸਵੀਂ ਭਰਦੀ ਆ, ਚਲੋ ਆਪਾਂ ਦਸਵੀਂ ਤੋਂ ਪਹਿਲਾਂ ਹੀ ਵਗ ਗਏ ਐਤਕੀ।
ਚਲੋ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਕਾ ਖਾਲਸਾ, ਹਮੇਸ਼ਾ ਤੋਂ ਹੀ ਬੋਲਿਆ ਕਰ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੂੰ ਚੱਲ ਛੇੜਦਾ ਨਹੀਂ।
ਸਾਇਲੈਂਟ ਹੋ ਗਈ ਸੀ, ਸਾਡਾ ਆਪਦੇ ਹੋਰ ਬੰਦ ਨਹੀਂ ਹੋਈ ਸੀ ਗੱਡੀ ਵਾਲੇ ਨੂੰ ਕਲੱਚ ਛੱਡਤਾ ਮੈਂ।
ਕਿਵੇਂ ਬੰਦ ਹੋ ਰਹੀ ਤੀ?
ਕਲੱਚ ਦਾ ਬੰਦ ਮੈਂ ਮੈਂ ਕਿਹਾ ਦੱਬੀ ਆ ਕਲੱਚ ਦੱਬਿਆ ਕੇ ਸਾਇਲੈਂਟ ਹੋ ਗਿਆ ਇੰਜਨ ਦਾ, ਖੜ ਗਈ ਜਦੋਂ
ਹਾਂ, ਹੋਰ ਅੱਛਾ।
ਖੜ ਗਈ ਗੱਡੀ, ਚੜ੍ਹਦਾ ਆਈ ਸੀ ਇੰਜਨ ਦਾ ਸਾਇਲੈਂਟ ਹੋ ਗਿਆ ਜਿਵੇਂ।
ਹਾਂ ਹਾਂ
ਮੈਂ ਅੱਗੇ ਕਲੱਚ ਦੱਬਿਆ, ਅਗਲਾ ਸਟਾਰਟ ਹੋ ਗਈ ਨਾਲ ਦੀ ਨਾਲ। ਮੈਂ ਵੀ ਨਹੀਂ ਗੱਲ ਪਿਆ
ਸਭ ਤੋਂ ਇੱਧਰ ਆਉਣਾ।
ਗੱਡੀ ਖੜਦੇ ਲੈ ਕੇ ਆਪਾਂ ਸਾਇਲੈਂਟ ਹੋ ਗਿਆ ਸੀ ਇੰਜਨ ਦਾ।
ਹਾਂ।
ਆਹ ਆਲੂ ਗਠੇ ਵਾਲੇ ਇਹਨਾਂ ਨੇ ਵੀ ਧਰ ਕੇ ਨੇ ਲਿਆ ਕੇ ਪਿੰਜਰੇ ਜਿਹੇ ਟਾਇਰਾਂ ਵਾਲੇ ਛੋਟੇ ਛੋਟੇ।
ਗੱਡੀ ਚੱਲ ਰਹੀ ਸੀ, ਇੰਜਨ ਹੋ ਗਿਆ ਸਾਇਲੈਂਟ।
ਹੂੰ
ਹਾਂ, ਕਿਹੜੇ?
ਜਦੋਂ ਮੈਂ
ਆ ਕੀ ਦਾਦੀ,
ਜਿਹੜੇ ਤੁਸੀਂ
ਅੱਗੇ ਕਲੱਚ ਦੱਬਿਆ ਕੇ
ਇੱਥੇ ਅੱਗ ਲੱਗ
ਫਿਰ ਸਟਾਰਟ ਹੋ
ਕਹਿੰਦੇ ਹੁੰਦੇ।
ਫੇਰ ਸਟਾਰਟ ਹੋ ਗਿਆ।
ਅੱਗ ਲੱਗ ਗਈ ਸੀ ਇੱਥੇ। ਆ ਦੇਖੋ ਪਿੱਛੇ।
ਕੱਪੜਾ ਬਣਾਉਣ ਲੱਗੀ ਸੀ। ਹਾਂ।
ਉਹ ਪਿੱਛੇ।
ਪਾਣੀ ਆ ਨਾ ਇੱਥੇ ਲੱਗੂ ਮਿੱਟੀ। ਪਾਣੀ ਮਿੱਟੀ ਕਰਦੀ ਨਾ।
ਨਾ, ਇਹ ਚੂਕਣੀ ਮਿੱਟੀ ਆ ਹੈ।
ਨਹੀਂ ਜੀ, ਹਾਂ, ਇਹਦਾ ਥੱਲੋਂ ਚੱਕੀ ਹੋਈ ਆ ਇਹ। ਥੱਲੋਂ ਜੜ ਚੋਂ ਆ ਰਹੀ ਆ, ਜੇ ਆਪਾਂ ਕੀ ਇੱਥੋਂ ਲੱਕੀ ਹੋਈ ਆ।
ਹਾਂ
ਥੱਲੋਂ ਪਹਿਲਾਂ ਕੱਚੀ ਹੁੰਦੀ ਸੀ, ਆਹ ਤਾਂ ਪੱਕੀ ਕਰਤੀ ਦੁਬਾਰੇ।
ਹਾਂ, ਪਹਿਲਾਂ ਕੱਚੀ ਤੇ ਤਾਂ ਐਵੇਂ ਬਿਲਕੁਲ ਆਲਾ ਦੁਆਲੇ ਹੁਣ ਸਪੋਰਟ ਕਰ।
ਹੁਣ ਆਹ ਲਾਤਾ ਦੁਬਾਰੇ ਖਾਣੇ ਨਾਲੇ
ਹੂੰ, ਸਪੋਰਟ ਕਰਤੀ।
ਹਾਂ,
ਸਪੋਰਟ ਕਰਤੀ, ਅੱਗੇ ਕੱਚੀ ਹੁੰਦੀ ਸੀ।
ਹੂੰ।
ਹਾਂ, ਅੱਗੇ ਕੱਚੀ ਮਿੱਟੀ ਹੁੰਦੀ, ਮਿੱਟੀ ਕੱਢਦੇ ਨੇ ਪਿੰਡ ਦੇ ਘੁਮਾਣ ਨੇ ਜਿਹੜੇ ਥੱਲੋਂ ਮਿੱਟੀ ਕੱਢ ਕੇ ਲਿਆਉਂਦੇ ਉੱਥੋਂ ਤਲਾਈ ਤੋਂ, ਥੱਲੋਂ ਕੱਢ ਕੇ ਲਿਆ ਕੇ ਉੱਥੇ ਧਰਤੇ ਨੇ ਫਿਰ।
ਤੇ ਇੱਧਰ ਸਰੋਵਰ ਦਾ ਕੰਮ ਚੱਲ ਰਿਹਾ। ਅੱਛਾ, ਮਹਾਂ ਕਿਤੇ ਨਹਾਉਣ ਵਾਸਤੇ ਆ ਇਹ।
ਨਾ ਨਾ, ਮਿੱਟੀ ਹੈ ਇਹ, ਮਿੱਟੀ ਕੱਢਣ ਵਾਸਤੇ ਤਲਾਈ ਬਣਾਈ ਹੋਈ ਹੈ ਇਹ।
ਠੀਕ ਆ।
ਇਹ ਜਿਹੜੇ ਘੁਮਾਣ ਨੇ ਡੜਬੇ ਦੇ ਸਾਰੇ ਮਿੱਟੀ ਨਿਕਲਦੀ ਹੈ ਉਰੇ, ਫਿਰ ਇੱਥੇ ਲਿਆ ਕੇ ਚਾੜਦੇ ਨੇ ਮਿੱਟੀ ਬਾਬੇ ਤੇ।
ਹੂੰ, ਠੀਕ ਆ। ਪਹਿਲਾਂ ਤਾਂ ਨਹਾ ਰਹੇ ਹੁੰਦੇ ਤੇ ਉਰੇ ਮੈਨੂੰ ਲੱਗਦਾ ਸ਼ਾਇਦ ਵੀ ਭਾਈ।
ਜਿਵੇਂ ਕੋਈ ਉਹ ਹੁੰਦੀ ਮਿੱਟੀ ਹੋਰ ਤੇ ਦੇਖੀ ਪਤਾ ਹੋਈ ਡਿੱਗਦਾ ਗਿੱਲਾ ਨੀਚ ਗਿੱਲਾ ਪਈ ਪਾਣੀ ਉਰੇ, ਪਾਣੀ ਉਰੇ ਨਾ ਹੁਣ ਸੋ ਉਧਰ ਬਣਾ ਹੋਏ ਨੇ।
ਚੱਕਣਾ ਯਾਰ ਪਾਣੀ ਇੱਕ
ਪਰਾਂ।
ਹਾਂ, ਸੋ ਤਾਂ ਇੱਧਰ ਤੇਰਾ ਸੋ ਬਣਿਆ ਨਾ ਹੁਣ ਵਾਸਤੇ।
ਅੱਛਾ। ਅੱਛਾ।
ਇਹ ਇਹ ਮਿੱਟੀ ਵਾਸਤੇ ਹੈ, ਪਹਿਲੇ ਕੋਈ ਪੱਕੜੀ ਸੀ, ਫਿਰ ਪੱਕੀ ਕਰਦੀ
ਠੀਕ ਆ।
ਉਹ ਉਧਰ ਬਣਨ ਲੱਗ ਰਿਹਾ ਹੁਣ ਨਾ ਅੰਦਰ।
ਮੈਨੂੰ ਲੱਗਦਾ ਡੂਡੀ ਸਾਹਿਬ ਉੱਧਰ ਕਰਨਗੇ।
ਹਾਂ, ਡੂਡੀ ਦਾ ਬਣ
ਉਹ ਉਧਰ ਪਰਾਂ ਵੀ ਆ ਜਾਂਦੇ, ਬਾਹਰ ਦੀ ਆ ਕਰੂ ਪਰਾਂ ਵੀ।
ਹੈ।
ਉੱਧਰ ਸੰਗਤ ਪਰਾਂ ਵੀ ਆ ਕਰੂ ਪਰਾਂ ਵੀ।
ਸੰਗਤ ਉਧਰ ਬਾਹਰੋਂ ਆ ਕੇ ਆਏ ਕਹਿੰਦੇ ਉੱਥੇ
ਉਧਰੋਂ ਆ ਕੇ ਇੱਧਰ ਆ ਜਾ ਕਰੂ ਪਰਾਂ।
ਉਹ ਇੱਥੋਂ ਨਹੀਂ ਹੈ ਨਾ ਕਿ ਫਿਰ ਲੰਗਰ ਛਕ ਕੇ ਆਉਂਦੇ ਆ।
ਹਾਂ।
ਇਹ ਪਤਾ ਉਧਰ ਚੱਲ ਇਹ ਨਹੀਂ ਹੈ ਬਾ। ਠੀਕ ਹੈ, ਹੋਰ ਪਰਿਵਾਰ ਠੀਕ ਹੈ ਜੀ? ਸਭ ਠੀਕ ਠਾਕ ਹੈ।
ਸਤਿ ਸ਼੍ਰੀ ਅਕਾਲ।
ਯਾਰ ਚੋਰ ਮੈਂ
ਲੌਂਗ।
ਉਹ ਐ।
ਅੱਛਾ, ਉਹ ਕਰਤਾ ਉੱਥੋਂ ਦੀ ਗੇਟ ਹੋਊਗਾ ਹਨਾ।
ਹਾਂ,
ਹਾਂ, ਇਧਰ ਮੂਰੇ
ਮੇਨ ਗੇਟ ਆਈ ਉੱਥੇ।
ਹੂੰ।
ਮੂਰੇ ਦਾ ਕੰਧ ਬੰਨੀ
ਹਾਲੇ ਇੱਕ ਉਹ ਕਰੇ ਨਹੀਂ ਉਹਨਾਂ ਨੇ ਸ਼ੁਰੂ ਵੀ
ਮੈਂ ਕਿਹਾ ਤੇ ਪੌੜੀਆਂ ਨਹੀਂ ਬਣੂਗੀ ਕਿਤੇ ਹੈਗੀ ਆ।
ਫਿਰ ਹਲੇ ਸਾਰਾ
ਉਹਦੀ ਤਿਆਰ ਹੋਊਗੀ।
ਤਿਆਰ ਹੋ ਗਈ ਫਿਰ ਪੌੜੀਆਂ ਬਣ
ਜਦੋਂ ਸਾਰਾ ਤਿਆਰ ਹੋ ਗਿਆ।
ਪੌੜੀਆਂ ਤੇ ਆ ਲੱਗ ਗਿਆ ਦੁਬਾਰਾ ਤੇ ਉਹ ਮੇਨ ਗੇਟ ਦੇਖਿਆ ਪੱਕਾ ਸਭ ਤੋਂ ਪਹਿਲਾਂ।
ਉਧਰੋਂ ਆ ਕੱਢ ਦੇਣਗੇ ਫਿਰ ਬਾਹਰ ਇੱਧਰ। ਮੇਨ ਗੇਟ ਬਣੂਗਾ ਬਾਹਰ।
ਆ ਹੇਠਾਂ ਉਹ ਜਿਵੇਂ ਉੱਥੇ ਬਣੀਆਂ ਹੋਈਆਂ ਨੇ ਸੈਦੇ ਵਾਲ, ਉਹ ਹੇਠਾਂ ਨੀ ਦੁਕਾਨਾਂ, ਰਮਾਲਾ ਸਾਹਿਬ ਲੈਣਾ ਹਨਾ,
ਹਾਂ ਹਾਂ, ਕੁਛ ਵੀ ਲੈਣਾ ਉੱਥੇ ਉਹ ਦੋਵੇਂ ਸਾਈਡ ਤੇ
ਹਾਂ, ਕੁਛ ਵੀ ਲੈਣਾ ਉੱਥੇ।
ਵੀ ਐ ਆਪਦੀ।
ਮਲਾਈ ਦਾ ਦੇਗ ਵਾਲਾ ਵੀ ਇੱਧਰ ਬਣਾ ਦੇਣ।
ਜਾਂ ਦਫ਼ਤਰ ਬਣ ਜੂ, ਕੁਛ ਵੀ ਮੇਨ।
ਹਾਂ, ਵੀ ਚਲ ਕੋਈ ਇਸ ਤਰ੍ਹਾਂ ਦੀ ਪਲੈਨਿੰਗ ਹੋਣੀ
ਹੂੰ, ਬਿਲਕੁਲ।
ਹਾਂ, ਜਾਂ ਦੇਗ ਦੂਗ ਵਾਸਤੇ ਵੀ ਇੱਧਰੋਂ ਆਈ ਪਤਾ।
ਜੋ ਵੀ ਉਹ ਆ। ਹੂੰ, ਹਾਂ, ਦੇਗ ਦੀ ਪਰਚੀ।
ਦੇਗ ਵਾਸਤੇ ਹੋਰ ਤੂੰ ਇੱਧਰ ਦੀ ਆਉਂਦਾ ਅਗਲਾ।
ਬਹੁਤ
ਆਹ ਛੱਤ ਦੇਖੋ ਕਿੰਨੀ ਸੋਹਣੀ ਬਣੀ ਆ।
ਬਹੁਤ ਵਧੀਆ ਲੱਗੀ ਹੈ।
ਬਹੁਤ ਪੈਸਾ ਲੱਗਿਆ।
ਅੱਗੇ
ਹਾਂ,
ਮੈਂ ਲੱਗਿਆ
ਲਾਉਂਦੇ ਨੇ ਪੈਸਾ ਉਰੇ, ਲਾਉਂਦੇ ਨੇ ਬਾਈ, ਜਿੰਨਾ ਪੈਸਾ ਨਾਲ ਦੀ
ਹਾਂ।
ਲਾਉਂਦੇ
ਨਾਲ ਲਾਈ ਜਾਂਦੇ ਨੇ ਉਰੇ ਪੈਸਾ।
ਬਾਹਰ ਉਹ ਲੋਕ ਬਹੁਤ ਲਾਉਂਦੇ ਨੇ ਗੱਲ।
ਬਾਹਰ ਬਾਹਰ
ਜੇ ਬਣਦਾ ਵੀ ਫਿਰ ਲਾਈ ਜਾਂਦੇ।
ਚੜਾਵਾ ਵੀ ਬਹੁਤ ਚੜਦਾ।
ਬਾਹਰ ਗਏ ਹੋਏ ਨੇ ਬੰਦੇ ਇੱਥੋਂ ਦਰਬੇ ਤੋਂ ਬਹੁਤ।
ਹਾਂ।
ਨਹੀਂ, ਦਸਵੀਂ ਨੂੰ ਜਿੰਨਾ ਪੈਸਾ ਬਣਦਾ ਇਹ ਲਾਉਂਦੇ ਨੇ।
ਲਾਉਂਦੇ ਨੇ, ਕਮੇਟੀ ਵਾਲੀ ਬਹੁਤ ਵਧੀਆ ਨੇ ਉਧਰ।
ਹੋਰ
ਇਹਨਾਂ ਨੂੰ ਪਿੰਡਾਂ 'ਚ ਤਾਂ ਕਮੇਟੀ ਵਾਲੀ ਹੋਈ ਨੇ।
ਨਹੀਂ ਆਓ।
ਆਈ ਖੁੱਲ ਜੂ ਬਾਹਰ।
ਆ ਵਾਹ।
ਅੰਦਰ ਬਾਹਰ ਨਹੀਂ ਆਉਣਾ।
ਆਈ ਖੁੱਲ ਜਾਂਦਾ ਹੈ।
ਅੰਦਰ ਜਾ, ਅੰਦਰ ਜਾ। ਤੁਸੀਂ ਆਉਣਾ
ਅੰਦਰ ਜਾ।
ਆਉਣ ਲੱਗਿਆ ਸੈਂਸਰ ਲੱਗਿਆ ਬਾਹਰ ਤੋਂ।
ਸੱਤ। ਆ ਜਾ ਬੱਚੇ। ਇਹ ਗੁਰੂ ਘਰ ਆ ਜੀ ਬੈਰਸੀਆਣਾ ਸਾਹਿਬ ਦਿੜਬਾ। ਇੱਥੇ ਦਸਵੀਂ ਭਰਦੀ ਆ ਜੀ।
ਮੂਹਰੇ ਲੱਗਿਆ ਗਾਰਾ ਕਰਦੀਆਂ ਦੇਖਣਾ।
ਆ ਪੂਰਾ ਗੁੱਡ ਟਾਈਮ ਆ ਜਾਂਦਾ ਨਾ।
ਕੋਈ ਕੋਈ ਨਾ, ਅੱਜ ਮੈਂ ਤਾਂ ਫੇਰ ਬੌਸ ਬਣਦੀ ਆਂ ਤੇਰੀ।
ਸਹੀ ਗੱਲ ਆ।
ਮੈਂ ਫੋਟੋ ਖਿੱਚਦਾ, ਦੇਖਾ ਫੋਟੋ ਖਿੱਚਦਾ, ਫੋਟੋ ਖਿੱਚਣੀ ਹੈ।
ਲੈ।
ਆਹ ਨਹੀਂ, ਗੱਡੀਆਂ ਤਾਂ ਹੁੰਦੀਆਂ ਨੇ ਇਹ ਬਹੁਤ ਲੱਗਦਾ।
ਹੂੰ
ਹਾਂ, ਗੱਡੀ ਇੱਧਰ ਵੀ ਆ ਜਾਣੀ।
ਹੈਂ?
ਗੱਡੀ ਤਾਂ ਇੱਧਰ ਦੀ ਵੀ ਆ ਜਾਣੀ।
ਆ ਪਾਰਕਿੰਗ ਸਾਨੂੰ
ਉਹ ਹੁਣ ਉਧਰ ਦੀ ਆਦਤ ਪੈ ਰਹੀ ਆ ਆਪਾਂ ਨੂੰ ਆਉਣ ਦੀ।
ਹੂੰ
ਹਾਂ।
ਬੜੇ ਘਰ ਪਾਇਆ ਮੁੰਡਾ ਆ ਕਰ ਲਿਆ ਉਹਨੇ ਹੈਂ। ਮਾਰਾ
ਹਾਂ, ਕਹਿਦੀ।
ਕਿਹਨੇ?
ਵਧੀਆ ਜਿਹਾ ਘਰ ਯਾਰ। ਹਾਂ, ਕੋਠੀ
ਹਾਂ,
ਕਿਹਨੇ ਨੇ?
ਤੇ ਭਾਈ ਇਹਦੇ ਪਰਲੇ ਪਾਸੇ ਪਰਲਾ ਘਰ ਨਾ ਆਵੇ।
ਆਪਣੇ ਰਮਦਾਸੀਆਂ ਦੇ ਮੁੰਡੇ ਨੇ। ਪਤਾ ਨਹੀਂ, ਕਹਿੰਦਾ ਇੱਥੇ ਰਹਿਣਾ ਲక్ష్ਮਣ ਕੇ ਮੁੰਡੇ ਨੇ।
ਕਿ- ਕਿਹੜੇ ਨੇ? ਅੱਛਾ।
ਨੌ ਲੱਖ ਦਾ ਲਿਆ, ਅੱਠ ਲੱਖ ਦਾ ਬਸ ਰਸਤੀ ਲਿਆ।
ਵਧੀਆ, ਉਹ ਦੇਖੀ ਉਰੇ ਵੀ ਬਥੇਰੇ ਘਰ ਪੈ ਜਾਣਗੇ।
ਵਧੀਆ ਫਿਰ ਤਾਂ।
ਆਹ ਤਾਂ ਸਾਰੇ ਦੇਖੋ ਤੁਸੀਂ।
ਵਾਧੂ ਦੇ ਉਹਦਾ ਘਰ।
ਉਹ ਉਹ ਦੇਖੋ ਕਿੰਨੇ ਪੈ ਗਏ।
ਆਹ ਤਾਂ ਸਾਰੇ ਵਿਕੇ ਪਏ ਨੇ, ਆਹ ਪਲਾਟ ਕੇ ਵਿਕੇ ਨੇ ਸਾਰੇ ਤਾਂ।
ਹੂੰ
ਉਹਦੇ ਕਿੰਨੇ ਘਰ ਪਏ ਨੇ।
ਆਹ ਕਹਿੰਦੇ ਉਹਨਾਂ ਦੇ ਲੰਬੂ ਕੇ ਰਿਸ਼ਤੇ ਨਹੀਂ ਕਹਿੰਦੇ ਨੇ ਨਾ
ਮੰਮਾ, ਉੱਥੇ ਐ ਦੱਸਿਆ ਹੋਇਆ ਸੀ, ਜੇ ਕਿਸੇ ਦੀ ਕੰਨ ਦੀ ਗਲੀ ਵੱਡੀ ਆ
ਕਿਹਦੀ?
ਆਪਣੇ ਉਹਨਾਂ ਦੇ ਗੋਲਡੀ ਕੇ ਰਿਸ਼ਤੇਦਾਰਾਂ ਦੇ।
ਤਾਂ ਠੀਕ ਕਰਵਾ ਸਕਦੇ ਹੋ।
ਗੋਲਡੀ ਦੇ ਵਿਆਹੇ ਹੋਏ ਹੋਏ।
ਕਿੱਥੇ?
ਉਹ ਪਿੱਛੇ ਇੱਕ
ਇਹਨੇ ਕਿਹੜਾ ਭਾਈ ਤਾਂ
ਹਾਂ, ਉਹਨਾਂ ਦੇ
ਪੋਸਟਰ ਜਿਹਾ ਸੀ।
ਹੈ ਨੀ ਮੂੰਹਾਂ ਦੇ।
ਅੱਛਾ।
ਇਹ ਦੋਏ ਭੈਣਾਂ ਭੈਣਾਂ ਨੇ।
ਉਹਦੀ ਅੱਡੀ ਗਲੀ ਹੋ ਰਹੀ ਸੀ।
ਗੋਲਡੀ ਕੇ।
ਉਹ ਕੁੜੀ ਦੀਦੀ ਜਿਹਦੇ ਉਹ ਪੋਸਟਰ
ਸਾਰਾ ਹੁਣ ਸਾਫ ਉਧਰ ਪਰਾਂ ਲੈ
ਉਹ ਆਰੇ ਕਿੰਨਾ ਤੇ
ਦੀ ਫੋਟੋ।
ਬਾਹਰ ਦਾ ਨਹੀਂ ਪਤਾ ਜੀ
ਜਾ ਕੇ ਬਾਹਰਲੇ ਪਿੰਡ
ਉਹਦੇ ਘੰਟਾ ਚੜ ਗਿਆ।
ਹੌਲੀ।
ਹੈ ਕੌਣ?
ਡੈਡੀ, ਮੈਨੂੰ ਬ੍ਰੈਸਲੇਟ ਦੀ ਦੁਕਾਨ ਤੇ ਛੱਡ ਦਿਓ।
ਬਾਹਰਲੇ
ਹੂੰ।
ਫਿਰ ਮੈਨੂੰ ਬਾਬੇ ਦੀ, ਮੈਨੂੰ ਮੈਨੂੰ ਬਾਬੇ ਜੀ ਦੀ ਫੋਟੋ ਲੈ।
ਉੱਥੇ ਉਰੇ ਦੁਕਾਨ ਦੀ ਦੁਕਾਨਾਂ ਪੁੱਤ।
ਉੱਥੇ ਹੈ ਨਹੀਂ ਪਤਾ,
ਲਵਾਂਗੇ ਉਧਰ ਹੀ, ਉਧਰ ਹੀ ਆਵਾਂਗੇ
ਅੱਜ ਕਿਹੜਾ
ਉੱਥੇ ਗਾਂ
ਆਪਾਂ।
ਮੇਲਾ ਸੀ?
ਉੱਥੇ ਗਾਂ ਦੇਖਾਂਗੇ
ਉੱਥੇ ਜੋਗੀਪੁਰ ਤੋਂ
ਡੈਡੀ
ਮਾਰਕੀਟ 'ਚ।
ਲਿਆਇਓ।
ਲਿਖਿਆ ਲਊਗਾ, ਡੈਡੀ ਗੱਡੀ ਵੱਡਾ ਕਿੰਨਾ ਲਿਖਿਆ ਲਿਖਿਆ ਬਣਾ ਕੇ ਯਾਰ।
ਜੋਗੀਪੁਰ।
नमस्ते सबको, मेरा नाम है प्रिंकी चोपड़ा।
ਹਾਂਜੀ, ਹੁਣ ਵਾਰੀ ਹੈ ਕਮੈਂਟਾਂ ਦੀ ਜੀ। ਜਿਹੜੇ ਆਪਾਂ ਨੂੰ ਕਮੈਂਟ ਆਏ ਤੇ ਗੱਡੀ ਦੀਆਂ ਸਾਰਿਆਂ ਨੇ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ ਨੇ, ਤੇ ਜਿਹੜਿਆਂ ਨੇ ਮੁਬਾਰਕਾਂ ਦਿੱਤੀਆਂ ਨੇ ਉਹਨਾਂ ਦੇ ਨਾਮ ਹੁਣ ਆਪਾਂ ਬੋਲਣ ਲੱਗੇ ਹਾਂ।
ਬਈ ਇਹ ਸਾਡਾ ਮੋਟਾ ਜਿਹੜਾ ਹੈਗਾ,
ਪਹਿਲਾ ਨਾਮ ਹੈਗਾ ਜੀ
आ, मेरा मामू है जी, बहुत ज़्यादा अच्छा है, बहुत ज़्यादा।
ਇਹਦਾ ਨਾਂ ਪਤਾ ਕੀ ਹੈ?
ਮਾਮੂ ਦਾ ਨਾਮ ਪਤਾ ਕੀ ਹੈ? ਮੈਂ ਤੁਹਾਨੂੰ ਦੱਸ ਦੇਂਗੀ ਬਾਅਦ।
ਪਹਿਲਾ ਨਾਮ ਹੈਗਾ ਜੀ ਗੁਰਤੇਜ ਸਿੰਘ ਚਹਿਲ, ਹਰਵਿੰਦਰ ਸਿੰਘ ਰੇਨੂ, ਹਰਭਜਨ ਕੌਰ ਪੰਚਕੂਲੇ ਤੋਂ, ਲੁਧਿਆਣੇ ਵਾਲੇ ਜੋਨੀ ਕੰਬੋਜ, ਸੁਰਿੰਦਰ ਕੌਰ, ਹਰਪਾਲ ਸਿੰਘ, ਮਨਦੀਪ ਮਹਿਰਾ, ਇੰਦਰ ਚਹਿਲ, ਬਿੱਕਰ ਸਿੰਘ, ਬੂਟਾ ਸਿੰਘ, ਰਾਜਵਿੰਦਰ ਕੌਰ ਯੂਕੇ ਤੋਂ, ਹਰਪ੍ਰੀਤ ਕੌਰ, ਗੁਰਪ੍ਰੀਤ ਸਿੰਘ ਧਾਲੀਵਾਲ, ਦਵਿੰਦਰ ਸਿੰਘ, ਗੁਰਸ਼ਰਨ ਮਾਨ, ਹਰਦੀਪ ਕੌਰ ਫਤਿਹਗੜ੍ਹ ਸਾਹਿਬ, ਕੁਲਵਿੰਦਰ ਸੰਧੂ ਗੰਗਾ ਨਗਰ ਤੋਂ, ਜਤਿੰਦਰਪਾਲ ਸਿੰਘ, ਮਨਜੀਤ ਸਿੰਘ, ਹਰਪ੍ਰੀਤ ਕੌਰ, ਕੁਲਜੀਤ ਕੌਰ, ਮੰਨੂ ਗਰੇਵਾਲ, ਅਲੀ ਹੁਸੈਨ ਪਾਕਿਸਤਾਨ ਤੋਂ, ਜਸਵਿੰਦਰ ਸਿੰਘ ਜੱਟ ਜੱਟ, ਜੱਸ ਕੌਰ, ਐਸ ਕੇ ਬਰਾੜ, ਬਚਿੱਤਰ ਸਿੰਘ, ਗੁਰਪ੍ਰੀਤ ਕੌਰ ਕਾਲਾ ਬਰਾੜ, ਸੋਨੀ ਉੱਪਲ, ਹਰਮਨਪ੍ਰੀਤ, ਅਮਰਜੀਤ ਕੌਰ, ਚੰਨਪ੍ਰੀਤ ਸਿੰਘ, ਅਮਰਜੀਤ ਕੌਰ ਚੋਟੀਆਂ ਤੋਂ, ਸੰਦੀਪ ਬਾਠ, ਬਲਕਾਰ ਸਿੰਘ, ਜਸਪਾਲ ਮਾਨ, ਆਸ਼ੂਪ੍ਰੀਤ, ਕੁਲਦੀਪ ਸਿੰਘ ਘੁਮਾਣ ਗੇਮਿੰਗ ਭੁੱਲਰ, ਅਮਨ ਧੀਮਾਨ ਸੰਗਰੂਰ ਤੋਂ, ਚਰਨਪ੍ਰੀਤ ਕੌਰ, ਚਰਨਜੀਤ ਬੀਕਰ, ਗਗਨ ਸਰਬਜੀਤ ਸਿੰਘ, ਗਗਨ ਢੀਂਡਸਾ, ਹਰਵਿੰਦਰ ਸਿੰਘ, ਸੁਨੀਤਾ ਰਾਣੀ, ਵਿਪਨ ਕੁਮਾਰ, ਕੁਲਵੰਤ ਸਿੰਘ, ਸਰਬਜੀਤ ਸਿੰਘ, ਰੁਪਿੰਦਰ ਬਾਠ, ਰੁਪਿੰਦਰ ਕੌਰ, ਗੁਰਿਕਬਾਲ ਗਰੇਵਾਲ, ਜਸਪਾਲ ਕੌਰ, ਵਿੱਕੀ ਉਬਿਆ, ਹਰਪ੍ਰੀਤ ਕੌਰ ਤੇ ਹਰਜੀਤ ਸਿੰਘ, ਰਘਵੀਰ ਗੰਗਾਨਗਰ ਤੋਂ, ਰਵਿੰਦਰਜੀਤ ਕੌਰ, ਕੁਲਦੀਪ ਸਿੰਘ, ਸ਼ੈਲੀ ਸੰਗਰੂਰ ਤੋਂ, ਨਿਮਰਤ ਕੌਰ, ਸੰਦੀਪ ਕੌਰ, ਜਸਵਿੰਦਰ ਸਿੰਘ ਕੰਗ, ਚਮਕੌਰ ਸਿੰਘ, ਬੇਅੰਤ ਕੌਰ, ਗੁਰਮੀਤ ਕੌਰ, ਜਸਪ੍ਰੀਤ ਕੌਰ, ਬਲਜੀਤ ਸਿੰਘ, ਰਜਿੰਦਰ ਸਿੰਘ ਭਲਵਾਨ ਸੰਗਰੂਰ ਤੋਂ, ਯੂਵੀ ਸ਼ਰਮਾ, ਜਸਵੀਰ ਕੌਰ, ਪਰਮਜੀਤ ਜੱਸ, ਸਤਪਾਲ ਸਿੰਘ, ਸੁਖਮੀਤ ਸਿੰਘ, ਜਤਿੰਦਰ ਸਿੰਘ, ਵਿਲੀਅਮ ਗੋਤਰਾ ਤੇ ਮਨਜੀਤ ਗਿੱਲ, ਸੇਵਕ ਖਹਿਰਾ, ਪ੍ਰਿਤਪਾਲ ਸਿੰਘ ਚਹਿਲ, ਨਿਮਰਤ ਧਾਲੀਵਾਲ, ਜਤਿੰਦਰ ਕੌਰ ਲੁਧਿਆਣੇ ਤੋਂ, ਹੈਪੀ ਸਿੰਘ ਗੰਗਾਨਗਰ ਤੋਂ, ਅਮਰਜੀਤ ਕੌਰ, ਗੁਰਪ੍ਰੀਤ ਸਿੰਘ, ਬੇਅੰਤ ਕੌਰ, ਪ੍ਰੀਤ ਮਾਨ, ਸੁਖਵਿੰਦਰ ਸਿੰਘ, ਸਵਰਨ ਸਿੰਘ, ਅਸੀਸ਼, ਹਰਪ੍ਰੀਤ ਸਿੰਘ ਮਹਿਰਾ, ਜਸਵਿੰਦਰ ਸਿੰਘ ਫਗਵਾੜੇ ਤੋਂ, ਜੱਸ ਚੰਨਾ, ਹਰਦੀਪ ਕੌਰ, ਹਰਜਿੰਦਰ ਸਿੰਘ, ਅਮਰ ਸਿੰਘ ਸੰਧੂ, ਬਲਵਿੰਦਰ ਬਲਜਿੰਦਰ ਕੌਰ, ਪ੍ਰਿਤਪਾਲ ਭੁੱਲਰ, ਸੁਰਿੰਦਰ ਸਿੰਘ ਘੱਗੇ ਵਾਲੇ, ਪ੍ਰਭ ਕੌਰ, ਗੁਲਾਬ ਸਿੰਘ ਸੈਣੀ ਰਤੀਆ ਤੋਂ ਤੇ ਜਗਤਾਰ ਸਿੰਘ ਅਗੇਮਿੰਗ, ਹੈਰੀ ਸੋਹੀ, ਕੁਲਦੀਪ ਸਿੰਘ ਸੋਨੀ ਉੱਪਲ, ਗੁਰਜਿੰਦਰ ਸਿੰਘ, ਬਲਵੰਤ ਸਿੰਘ ਤੇ ਤਰਿੰਦਰ ਕੌਰ ਅਨਮੋਲ, ਬਲਵੰਤ ਸਿੰਘ ਸੇਖੋਂ ਤੇ ਅਮਰਜੀਤ ਕੌਰ ਨਵਜੋਤਵਾਲ ਕੈਨੇਡਾ ਤੋਂ, ਰਘਵੀਰ ਢਿੱਲੋਂ ਪਟਵਾਰ ਰਿਕਾਰਡਜ਼ ਤੇ ਰਾਮਫਲ ਕਲੇਰ, ਵਿੱਕੀ ਸਿੰਘ ਤੇ ਇੱਕ ਵਿੱਕੀ ਸਿੰਘ ਪਾਕਿਸਤਾਨ ਤੋਂ ਨੇ, ਰਵਿੰਦਰ ਸੰਧੂ ਨਵਜੋਤਵਾਲ, ਪਰਮਜੀਤ ਸਿੰਘ, ਜਸਵਿੰਦਰ ਸੰਧੂ, ਜਸਵਿੰਦਰ ਸਿੰਘ ਬਾਠ ਯੂ ਐਸ ਏ ਤੋਂ, ਕੁਲਵਿੰਦਰ ਕੌਰ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਮੁਹੰਮਦ ਅਫਜ਼ਲ ਉਹ ਵੀ ਪਾਕਿਸਤਾਨ ਤੋਂ, ਮੁਸਕਾਨ ਕੌਰ, ਜਰਨੈਲ ਸਿੰਘ, ਹਰਕੇਸ਼ ਸਿੰਘ, ਜਸਵਿੰਦਰ ਸਿੰਘ ਗੋਸਾ, ਗੁਰਕੀਰਤ ਸਿੰਘ, ਗੁਰਪ੍ਰੀਤ ਸਿੰਘ ਰੰਧਾਵਾ, ਮੱਲ ਸਿੰਘ ਮਾਨ ਕੈਨੇਡਾ ਤੋਂ ਤੇ ਸਿੰਦਰਪਾਲ ਕੌਰ।
ਵਿਆਹ ਮੇਰੀ ਗੱਲ ਕੀ ਚਾਹੁੰਦੀ ਹੈ ਤੂੰ?
ਇਹ ਸਾਰੇ ਕਮੈਂਟ ਸੀ ਜੀ। ਘੱਟ ਤੋਂ ਘੱਟ ਆਪਾਂ ਨੂੰ ਦੋ ਸੌ ਕਮੈਂਟ ਆਇਆ ਹੈ ਨਾ ਗੱਡੀ ਵਾਲੀ ਵੀਡੀਓ ਤੇ। ਤੇ ਜੇ ਕੋਈ ਨਾਮ ਰਹਿ ਗਿਆ ਜੀ ਤਾਂ ਮੈਂ ਮਾਫੀ ਚਾਹੁੰਦੀ ਹਾਂ। ਤਕਰੀਬਨ ਮੈਂ ਸਾਰਿਆਂ ਦੇ ਨਾਮ ਬੋਲੇ ਨੇ ਜੀ। ਤੇ ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਜੀ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਦਿਓ ਆਗਿਆ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।